ਜੀ ਅਸਲਾਮ ਅਲੈਕੁਮ। ਲੋ ਭਰਾ ਵਾਸਤੇ ਲਿਆਇਆ ਇੱਕੀ ਪੱਠੀਆਂ ਪੱਠੇ, ਠੀਕ ਹੈ। ਸਾਰੇ ਪੱਠੀਆਂ ਪੱਠੇ ਆ। ਲੋਕੇਸ਼ਨ Lahor ਬੱਤੀ ਚੌਂਕ ਦੀ ਹੈ। ਨੰਬਰ ਜ਼ੀਰੋ ਤਿੰਨ ਜ਼ੀਰੋ ਦੋ ਸਤਾਰਾਂ ਬਿਆਸੀ ਸੱਤ ਸੌ ਬਾਹਠ, ਕਾਰਗੋ ਆਲ ਪਾਕਿਸਤਾਨ, ਆਬਦ ਡੋਗਰ, Lahor ਬੱਤੀ ਚੌਂਕ। ਇਹ ਟੋਟਲ ਇੱਕੀ ਪੀਸ ਹੈ। ਜਿਸ ਭਰਾ ਨੇ ਲੈਣੇ ਆ ਮੇਰਾ ਭਾਈ ਰਾਬਤਾ ਉਹੀ ਕਰੇ, ਠੀਕ ਹੈ। ਤੇ ਮਿਲਨੇ ਇਕੱਠੇ ਹੀ ਨੇ। ਇੱਕੀ ਪੀਸ ਜਿਸ ਭਰਾ ਦੀ ਸਮਝ ਆਏ ਰਾਬਤਾ ਕਰਕੇ ਲੈ ਸਕਦਾ। ਸੱਤ ਪਰ, ਅੱਠ ਪਰ, ਨੌਂ ਪਰ, ਦਸ ਪਰ, ਇੱਕ ਦੋ ਪੀਸ ਵਿੱਚ ਦਸ ਸਾਫ਼ ਨੇ। ਟੋਟਲ ਇੱਕੀ ਪੀਸ ਹੈ, ਠੀਕ ਹੈ। ਲੋਕੇਸ਼ਨ Lahor ਬੱਤੀ ਚੌਂਕ ਹੈ। ਨੰਬਰ ਜ਼ੀਰੋ ਤਿੰਨ ਜ਼ੀਰੋ ਦੋ ਸਤਾਰਾਂ ਬਿਆਸੀ ਸੱਤ ਸੌ ਬਾਹਠ, ਕਾਰਗੋ ਆਲ ਪਾਕਿਸਤਾਨ, ਆਬਦ ਡੋਗਰ, Lahor ਬੱਤੀ ਚੌਂਕ। WhatsApp number ਵੀ ਇਹੀ ਹੈ ਤੇ ਕਾਲ ਨੰਬਰ ਵੀ ਇਹੀ ਹੈ, ਠੀਕ ਹੈ। ਤੇ ਜਿਨ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਸ ਕਰ ਦਿਓ। Lahore pigeon ਛਿਆਸੀ, ਠੀਕ ਹੋ ਗਿਆ। ਇਹ ਟੋਟਲ ਇੱਕੀ ਪੀਸ ਹੈ ਮੇਰਾ ਭਾਈ। ਜਿਸ ਮੇਰੇ ਭਾਈ ਦੀ ਸਮਝ 'ਚ ਮੇਰਾ ਰੇਟ ਪਰਿੰਦੇ ਆਣ, ਮੇਰਾ ਭਾਈ ਰਾਬਤਾ ਉਹੀ ਕਰਿਆ ਕਰੇ ਤੇ ਜਿਹਨੇ ਲੈਣੇ ਹੁੰਦੇ ਆ, ਠੀਕ ਹੈ। ਟੋਟਲ ਜਿਹੜੇ ਮੇਰਾ ਭਾਈ ਇੱਕੀ ਪੀਸ ਚਾਰ ਸੌ ਤੇ ਪੰਜਾਹ ਰੁਪਏ ਪਰ ਫਾਈਨਲ ਮਿਲ ਜਾਣਗੇ। ਜਿਸ ਭਰਾ ਦੀ ਸਮਝ 'ਚ ਆਏ ਰਾਬਤਾ ਕਰਕੇ ਲੈ ਸਕਦਾ, ਠੀਕ ਹੋ ਗਿਆ। ਚਸਕਾ ਪਾਰਟੀ ਮੇਰਾ ਭਾਈ ਨਾਲ ਰਾਬਤਾ ਕਰੇ, ਨਾ ਆਪਣਾ ਟਾਈਮ ਜ਼ਾਇਆ ਕਰੇ ਨਾ ਸਾਡਾ ਕਰਿਆ ਕਰੇ, ਠੀਕ ਹੋ ਗਿਆ। ਰੇਟ ਫਾਈਨਲ ਹੋਏਗਾ, ਚਾਰ ਸੌ ਪੰਜਾਹ ਰੁਪਏ ਪਰ ਪੀਸ ਹੋਣਗੇ। ਜਿਹਦੀ ਸਮਝ 'ਚ ਆਏ ਰਾਬਤਾ ਕਰਕੇ ਲੈ ਸਕਦਾ, ਠੀਕ ਹੋ ਗਿਆ। ਤੇ ਮਿਲਨੇ ਇਕੱਠੇ ਹੀ ਨੇ। ਜਿਹੜਾ ਭਰਾ ਖੁਦ ਆਵੇ ਖੁਦ ਆ ਕੇ ਲਿਜਾ ਸਕਦਾ, ਜਿਹੜਾ ਕਾਰਗੋ ਦਾ ਕਹੇਗਾ ਕਾਰਗੋ ਵੀ ਹੋ ਜਾਣੀ। ਰੇਟ ਮੇਰਾ ਭਾਈ ਫਾਈਨਲ ਹੋਏਗਾ ਚਾਰ ਸੌ ਪੰਜਾਹ ਰੁਪਏ ਪਰ ਪੀਸ, ਇੱਕੀ ਪੀਸ ਹੋਣਗੇ, ਠੀਕ ਹੋ ਗਿਆ। ਤੇ ਸਾਰੇ ਪੱਠੀਆਂ ਪੱਠੇ ਆ, ਕੋਈ ਅੱਠ ਪਰ ਦਾ, ਕੋਈ ਨੌਂ ਪਰ ਦਾ, ਕੋਈ ਦਸ ਪਰ ਦਾ, ਠੀਕ ਹੋ ਗਿਆ। ਇੱਕ ਦੋ ਪੀਸ ਦਸ ਸਾਫ ਹੈਗੇ ਨੇ। ਇਹ ਪੱਠਾ ਅੱਠ ਪਰ ਦਾ ਹੈਗਾ, ਠੀਕ ਹੈ। ਇਹ ਵੀ ਪੱਠਾ ਅੱਠ ਪਰ ਦਾ ਹੈਗਾ, ਠੀਕ ਹੈ। ਸਾਰੇ ਅੱਠ ਪਰ, ਨੌਂ ਪਰ, ਟੋਟਲ ਮੇਰਾ ਭਾਈ ਇੱਕੀ ਪੀਸ ਹੈ। ਅਨਫਿਟ ਪੀਸ ਮੇਰਾ ਭਾਈ ਇਹਨਾਂ ਦੇ ਵਿੱਚ ਕੋਈ ਵੀ ਨਹੀਂ ਹੋਏਗਾ। ਜਿਸ ਦੋਸਤ ਭਰਾ ਦੀ ਸਮਝ 'ਚ ਰਾ ਰੇਟ ਆਵੇ ਰਾਬਤਾ ਕਰਕੇ ਲੈ ਸਕਦਾ, ਠੀਕ ਹੋ ਗਿਆ। ਇੱਕੀ ਪੀਸ ਹੈ ਮੇਰਾ ਭਾਈ, ਠੀਕ ਹੈ। ਫਾਈਨਲ ਰੇਟ ਹੋਏਗਾ ਚਾਰ ਸੌ ਤੇ ਪੰਜਾਹ ਰੁਪਏ ਪਰ ਪੀਸ। ਇਹ ਹੁਣ ਸ਼ੌਂਕ ਕਰ ਲਓ ਇੱਕ ਵਾਰੀ, ਠੀਕ ਹੋ ਗਿਆ।